ਵੈਸੇ ਤਾਂ ਪਹਿਲਾਂ ਸੁਣਦੇ ਹੁੰਦੇ ਸੀਗੇ ਵੀ ਕੈਨੇਡਾ ਦੇ ਹਾਲਾਤ ਇਦਾਂ ਹੋ ਗਿਆ, ਕਹਿੰਦੇ ਹੁੰਦੇ ਨੇ ਵੀ ਜਦੋਂ ਆਪਦੇ ਘਰੇ ਅੱਗ ਨਾ ਲੱਗੇ ਤਾਂ ਉਹਦਾ ਸੇਕ ਆਪਾਂ ਨੂੰ ਪਤਾ ਨਹੀਂ ਲੱਗਦਾ। ਸੋ ਸਾਡੇ ਨਾਲ ਇਦਾਂ ਹੋਇਆ ਕੱਲ੍ਹ ਦੀ ਰਾਤ। ਸੋ ਸਾਡੀ ਗੱਡੀ ਬਾਹਰ ਖੜੀ ਸੀ ਡਰਾਈਵੇ ਦੇ ਉੱਤੇ। ਰਾਤ ਨੂੰ ਕੋਈ ਬੰਦਾ ਆਇਆ, ਗੱਡੀ ਦਾ ਉਹਨੇ ਸ਼ੀਸ਼ਾ ਭੰਨਿਆ। ਸ਼ੀਸ਼ਾ ਭੰਨ ਕੇ ਉਹਨੇ ਕੀ ਕੀਤਾ, ਸਾਡਾ ਕੁਝ ਕੈਸ਼ ਪਿਆ ਸੀਗਾ, ਥੋੜ੍ਹਾ ਸੀਗਾ, ਮਤਲਬ ਕਿ ਬਹੁਤ ਜ਼ਿਆਦਾ ਵੱਡੀ ਅਮਾਊਂਟ ਨਹੀਂ ਸੀ, 100-200 ਡਾਲਰ ਸੀਗਾ, ਤੇ ਉਹ ਲੈ ਕੇ ਭੱਜ ਗਿਆ। ਗੱਲ ਸੋਚਣ ਵਾਲੀ ਇਹ ਆ ਵੀ ਜਿਹੜੇ ਏਰੀਏ 'ਚ ਅਸੀਂ ਰਹਿੰਦੇ ਆਂਗੇ, ਇਹ ਏਰੀਆ ਕਾਫੀ ਸੇਫ ਵੀ ਮੰਨਿਆ ਜਾਂਦਾ ਤੇ ਇੱਥੇ ਇੱਦਾਂ ਦਾ ਕੁਝ ਹੁੰਦਾ ਨਹੀਂ ਸੀਗਾ। ਪਰ ਹੁਣ ਬਰੈਂਪਟਨ ਦੇ ਵਿੱਚ ਲਾ ਲਓ, GTA ਦੇ ਵਿੱਚ ਕੋਈ ਵੀ ਇੱਦਾਂ ਦਾ ਏਰੀਆ ਰਹਿ ਨਹੀਂ ਗਿਆ ਜਿੱਥੇ ਸੇਫਟੀ ਤੁਸੀਂ ਕਹਿ ਸਕਦੇ ਹੋ ਵੀ ਹਾਂਜੀ ਇੱਥੇ ਸੇਫਟੀ ਹੈਗੀ ਹੈਗੀ। ਕੋਈ ਵੀ ਏਰੀਆ ਸੇਫ ਨਹੀਂ ਰਿਹਾ ਗਾ। ਜਦੋਂ ਮੈਂ ਇਹ ਵੀਡੀਓ ਇੰਸਟਾਗ੍ਰਾਮ 'ਤੇ ਵੀ ਪਾਈ, ਇਹਦੀਆਂ ਫੋਟੋਜ਼ ਮੈਂ ਸ਼ੇਅਰ ਕੀਤੀਆਂ, ਤਾਂ ਮੈਨੂੰ ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਮੈਸੇਜ ਆਏ ਤੇ ਉਹਨਾਂ ਨੇ ਫੋਟੋਆਂ ਭੇਜੀਆਂ ਵੀ ਸਾਡੀ ਗੱਡੀ ਦੇ ਨਾਲ ਵੀ ਸੇਮ ਚੀਜ਼ ਹੋਈ ਆ। ਫਿਰ ਸਾਨੂੰ ਇਹ ਲੱਗਿਆ ਵੀ ਕਿਤੇ ਕੋਈ ਸੇਮ ਗੈਂਗ ਹੀ ਲੱਗਦਾ ਗਾ ਜਿਹੜਾ ਇਹ ਕੰਮ ਕਰ ਰਿਹਾ ਹਰੇਕ ਜਗ੍ਹਾ 'ਤੇ, ਹੈ ਨਾ। ਪਰ ਹੁਣ ਜਦੋਂ ਉਹ ਬੰਦਾ ਆਇਆ, ਮੈਂ ਇੱਥੇ ਨਾ ਇੱਕ CCTV footage ਆ, ਸਾਡੇ ਕੈਮਰੇ ਲੱਗੇ ਹੋਏ ਆ ਘਰ ਦੇ ਵਿੱਚ, ਤੇ ਉਹ ਕੈਮਰੇ ਦੇ ਵਿੱਚ ਆਪਾਂ ਜਦੋਂ ਦੇਖਿਆ ਤੇ ਆਹ ਵੀਡੀਓ ਸੀਗੀ ਜਿਹੜੀ ਮੈਂ ਸ਼ੂਟ ਹੁੰਦਾ ਕੀ ਆ ਵੀ ਤੁਹਾਨੂੰ ਪਤਾ ਹੀ ਆ ਵੀ ਇਦਾਂ ਗੈਰਾਜ ਬਣੇ ਹੁੰਦੇ, ਪਰ ਜ਼ਿਆਦਾਤਰ ਲੋਕ ਗੈਰਾਜ ਨੂੰ ਆਪਣਾ ਸਮਾਨ ਰੱਖਣ ਦੇ ਲਈ ਵਰਤ ਲੈਂਦੇ ਹੈਗੇ। ਸਾਡਾ ਤਾਂ ਚਲੋ ਇਹਦਾ ਸਮਾਨ ਵੀ ਨਹੀਂ ਸੀਗਾ। ਕੀ ਸੀਗਾ ਵੀ ਆਪਣੇ ਕੋਲੇ ਗੱਡੀ ਤਾਂ ਪੁਰਾਣੀ ਆ ਇਹ, ਹਨਾ, 2013 ਮਾਡਲ ਆ ਗਈ, ਤੇ ਆਪਾਂ ਨੂੰ ਇੰਨੀ ਹੈ ਨਹੀਂ ਸੀਗਾ ਵੀ ਆਪਣੀ ਗੱਡੀ ਨਾਲ ਵੀ, ਪੁਰਾਣੀ ਗੱਡੀ ਨਾਲ ਵੀ ਇਦਾਂ ਹੋ ਸਕਦਾ, ਕਿਉਂਕਿ ਮੋਸਟਲੀ ਜ਼ਿਆਦਾ ਕੀ ਸੀਗਾ ਵੀ ਜਿਹੜੀਆਂ ਨਵੀਆਂ ਗੱਡੀਆਂ, ਨਵੀਆਂ ਬ੍ਰਾਂਡ ਨੂੰ ਕੋਈ ਬੰਦਾ ਗੱਡੀ ਲੈਂਦਾ, ਉਹ ਪਿਕ ਹੋ ਜਾਂਦੀ ਆ। ਸੋ ਹੁਣ ਤਾਂ ਆਪਾਂ ਅੰਦਰ ਲਾਈ ਆ ਗੱਡੀ। ਜਦੋਂ ਕੱਲ੍ਹ ਜਦੋਂ ਇੰਸੀਡੈਂਟ ਹੋਇਆ, ਉਸ ਟਾਈਮ ਦੇ ਉੱਤੇ ਗੱਡੀ ਇੱਥੇ ਖੜੀ ਹੋਈ ਸੀਗੀ ਆਪਣੀ, ਤੇ ਆਹ ਕੈਮਰਾ ਲੱਗਿਆ ਹੋਇਆ ਸਾਹਮਣੇ, ਇਸ ਕੈਮਰੇ ਦੇ ਵਿੱਚ ਕੈਪਚਰ ਹੋ ਗਿਆ ਸੀਗਾ। ਤੇ ਆਹ ਸ਼ੀਸ਼ਾ ਥੱਲੇ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਟੁੱਟਿਆ ਪਿਆ। ਸੋ ਉਹਨਾਂ ਨੇ ਕੀਤਾ ਕੀ ਆ, ਪਰਲੀ ਮੂਹਰਲਾ ਸ਼ੀਸ਼ਾ ਸੀਗਾ ਉੱਧਰਲੀ ਸਾਈਡ ਵਾਲਾ, ਉਹ ਭੰਨਤਾ। ਸੋ ਉਹ ਭੰਨ ਕੇ ਉੱਥੇ ਸਮਾਨ ਮੂਹਰੇ ਜਿਹੜਾ ਕਹਿ ਲਓ ਕਿ ਡੈਸ਼ਬੋਰਡ ਵਾਲਾ ਨਾ, ਉਹਦੇ ਵਿੱਚ ਉਹਨਾਂ ਨੇ ਸਮਾਨ ਕੱਢਿਆ, ਕੁਛ ਖਿਲਾਰਤਾ ਵਿੱਚ, ਤੇ ਜਿਹੜਾ ਕੈਸ਼ ਸੀਗਾ ਉਹ ਲੈ ਗਏ ਚੱਕ ਕੇ, ਤੇ ਇੱਕ ਪਰਨਾ ਪਿਆ ਸੀਗਾ ਹਨਾ ਪੀਲੇ ਕਲਰ ਦਾ, ਤੇ ਉਹ ਵੀ ਨਾਲ ਲੈ ਗਏ, ਪਤਾ ਨਹੀਂ ਉਹ ਤੋਂ ਕੀ ਕਰਾਉਣਾ ਸੀਗਾ। ਹੁਣ ਇਹ ਬੰਦਾ ਕੌਣ ਸੀਗਾ ਤੇ ਉਸ ਤੋਂ ਬਾਅਦ ਮੈਂ ਕੀ ਪ੍ਰੋਸੀਜਰ ਜਿਹੜਾ ਵਰਤਿਆ, ਤੇ ਇਨ ਕੇਸ ਤੁਹਾਡੇ ਨਾਲ ਕੁਝ ਵੀ ਇਦਾਂ ਦਾ ਹੁੰਦਾ ਤਾਂ ਤੁਸੀਂ ਕੀ ਕਰ ਸਕਦੇ ਹੋ?
ਸੋ ਬੇਸਿਕਲੀ ਪੁਲਿਸ ਤੁਹਾਨੂੰ ਕੋਈ ਬਾਹਲਾ ਸੀਰੀਅਸ ਨਹੀਂ ਲੈਂਦੀ ਜਿੰਨਾ ਟਾਈਮ ਕੋਈ ਇੰਜਰੀ ਨਾ ਹੋਈ ਹੋਵੇ ਇੱਥੇ ਜਾਂ ਕੁਝ ਵੀ ਕਹਿ ਲਓ ਕਿ ਐਮਰਜੈਂਸੀ ਦੇ ਵਿੱਚ, ਹਨਾ। ਸੋ ਜਦੋਂ ਇਹ ਚੀਜ਼ ਹੋਈ ਸੀ, ਇਹ ਰਾਤ ਦੇ ਤਕਰੀਬਨ 1:30 ਵਜੇ ਇਹ ਚੀਜ਼ ਹੋਈ, ਹਨਾ। ਆਪਾਂ ਸੁੱਤੇ ਪਏ ਸੀਗੇ, ਕੁਛ ਨਹੀਂ ਪਤਾ ਲੱਗਿਆ। ਸਵੇਰੇ ਤਕਰੀਬਨ 9:30 ਵਜੇ ਦਾ ਟਾਈਮ ਸੀਗਾ ਜਦੋਂ ਪਵਨ ਬਾਹਰ ਗਈ ਤੇ ਉਹਨੇ ਮੈਨੂੰ ਆ ਕੇ ਦੱਸਿਆ, ਕਹਿੰਦੀ ਸ਼ੀਸ਼ਾ ਭੰਨਿਆ ਪਿਆ ਗੱਡੀ ਦਾ। ਮੈਂ ਵੀ ਹੈਰਾਨ ਹੋ ਗਿਆ ਵੀ ਇਦਾਂ ਕਿੱਦਾਂ ਹੋ ਗਿਆ, ਪਰ ਜਦੋਂ ਆਪਾਂ ਜਾ ਕੇ ਦੇਖਿਆ ਵਾ ਕਿ ਸ਼ੀਸ਼ਾ ਭੰਨਿਆ ਪਿਆ ਸੀ, ਸਾਰਾ ਕੁਝ ਖਿਲਾਰਿਆ ਪਿਆ ਸੀਗਾ। ਆਤੀ ਆਪਦੇ ਗੱਡੀ ਚੋਂ ਪਰਸ ਕੱਢ ਕੇ ਬਾਹਰ ਰੱਖ ਲਏ ਸੀਗੇ ਤੇ ਜਿਵੇਂ ਸ਼ਾਇਦ ਪਹਿਲਾਂ ਹੀ ਇਸ਼ਾਰਾ ਹੋ ਗਿਆ ਹੁੰਦਾ ਵੀ ਤੁਹਾਡੀ ਗੱਡੀ ਦੇ ਨਾਲ ਇਹ ਇਨਸੀਡੈਂਟ ਹੋਊਗਾ। ਉਸ ਤੋਂ ਬਾਅਦ ਕੀ ਹੁੰਦਾ ਵੀ ਜਦੋਂ ਇਹ ਸਾਰੀਆਂ ਚੀਜ਼ਾਂ ਹੋ ਗਈਆਂ, ਫਿਰ ਮੈਂ ਪੁਲਿਸ ਕਾਲ ਕੀਤੀ। 911 ਮੈਂ ਕਾਲ ਨਹੀਂ ਕੀਤੀ ਕਿਉਂਕਿ 911 ਦੇ ਵਿੱਚ ਤੁਸੀਂ ਸਿਰਫ ਐਮਰਜੈਂਸੀ ਦੇ ਵਿੱਚ ਹੀ ਕਰ ਸਕਦੇ ਹੋਗੇ। ਤਾਂ ਨਾਨ ਐਮਰਜੈਂਸੀ ਸੀਗਾ ਨੰਬਰ। ਉਹ ਕੀ ਕਹਿੰਦੇ, ਕਹਿੰਦੇ ਵੀ ਕੋਈ ਇੰਜਰੀ ਹੋਈ ਆ, ਕੁਝ ਮਿਸ ਹੈਪਨ। ਫਿਰ ਮੈਂ ਸਾਰੀ ਸਟੋਰੀ ਦੱਸਤੀ ਉਹਨਾਂ ਨੂੰ। ਉਹ ਕਹਿੰਦੇ ਤੁਸੀਂ ਆਪਣੀ ਆਨਲਾਈਨ ਰਿਪੋਰਟ ਕਰ ਦਿਓ। ਫਿਰ ਆਪਾਂ ਆਨਲਾਈਨ ਰਿਪੋਰਟ ਕਰਤੀ, ਟੈਂਪਰੇਰੀ ਨੰਬਰ ਆ ਗਿਆ ਰਿਪੋਰਟਿੰਗ ਦਾ। ਫਿਰ ਤੁਸੀਂ ਉਸ ਤੋਂ ਬਾਅਦ ਆਪਣੀ ਇੰਸ਼ੋਰੈਂਸ ਦੇ ਨਾਲ ਡੀਲ ਕਰ ਸਕਦੇ ਹੋ। ਜੇ ਇਸ ਕੋ ਇੱਦਾਂ ਦਾ ਕੁਝ ਵੀ ਹੁੰਦਾ, ਤੁਹਾਡੇ ਕੋਲੇ ਫੁੱਲ ਕਵਰੇਜ ਹੈਗੀ ਹੈਗੀ ਗੱਡੀ ਦੀ, ਤਾਂ ਜਿਹੜੀ ਇੰਸ਼ੋਰੈਂਸ ਕੰਪਨੀ ਆ ਫਿਰ ਉਹ ਤੁਹਾਨੂੰ ਪੇ ਕਰ ਦਿੰਦੀ ਹੈ ਜੋ ਸ਼ੀਸ਼ਾ ਬ੍ਰੇਕ ਹੋਇਆ ਉਹਦਾ ਕੀ ਕੋਸਟ ਪਈ ਆ ਨਾ, ਇਹ ਸਾਰੀਆਂ ਚੀਜ਼ਾਂ ਉਹਦੇ ਵਿੱਚ ਕਵਰ ਹੋ ਜਾਂਦੀਆਂ ਨੇ। ਪਰ ਮੇਨ ਗੱਲ ਇਹ ਆ ਕਿ ਚੋਰੀ ਕਹਿ ਲਓ ਕਿ ਪਹਿਲਾਂ ਗੱਡੀਆਂ ਦੀ ਹੁੰਦੀ ਸੀਗੀ, ਪਰ ਹੁਣ ਦੇ ਟਾਈਮ ਦੇ ਵਿੱਚ ਇੰਨੀਆਂ ਜ਼ਿਆਦਾ ਚੋਰੀਆਂ ਵੱਧ ਗਈਆਂ ਵੀ ਮੈਨੂੰ ਲੱਗਦਾ, ਮੈਨੂੰ ਬਹੁਤ ਫੋਨ ਆਏ ਹਨਾ, ਬਹੁਤ ਸਾਰਿਆਂ ਦੇ ਫੋਨ ਆਏ ਨਾਲ ਵਾਲਿਆਂ ਦੇ ਵੀ ਬਾਈ ਤੇਰੀ ਗੱਡੀ ਸੀਗੀ, ਇਹ ਕਿੱਦਾਂ ਹੋਇਆ ਸਾਰਾ ਕੁਛ, ਹਨਾ। ਕਿਉਂਕਿ ਨਾਲ ਦੇ ਸਾਡੇ ਸਰਕਲ ਦੇ ਵਿੱਚ ਕਿਸੇ ਨਾਲ ਹਜੇ ਇੱਦਾਂ ਨਹੀਂ ਹੋਇਆ ਸੀਗਾ ਵੀ ਕਿਸੇ ਦੀ ਕੋਈ ਗੱਡੀ ਭੰਨੀ ਹੋਵੇ ਜਾਂ ਚੋਰੀ ਹੋਈ ਹੋਵੇ। ਤਾਂ ਸਾਰੇ ਇਹ ਕਹਿੰਦੇ, ਕਹਿੰਦੇ ਯਾਰ ਪਹਿਲਾਂ ਤਾਂ ਅਸੀਂ ਇਹ ਸੋਚਦੇ ਸੀਗੇ ਵੀ ਕਿਸੇ ਦੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ, ਵੀ ਪਤਾ ਨਹੀਂ ਹੋ ਰਹੀਆਂ ਨੇ ਜਾਂ ਕਰਵਾਈਆਂ ਜਾ ਰਹੀਆਂ ਨੇ, ਪਰ ਜਦੋਂ ਇਹ ਚੀਜ਼ ਆਪਦੇ ਨਾਲ ਹੋਈ ਤਾਂ ਉਹਨਾਂ ਨੂੰ ਵੀ ਸ਼ੌਕ ਲੱਗਿਆ ਯਾਰ ਵੀ ਇਹ ਇੱਕ ਮਤਲਬ ਕਿ ਆਪਣੇ ਸਰਕਲ ਦੇ ਵਿੱਚ ਵੀ ਇਹ ਚੀਜ਼ਾਂ ਹੋਰ ਹੋਣ ਲੱਗ ਗਈਆਂ, ਹਨਾ। ਸੋ ਹੁਣ ਕੋਈ ਵੀ ਬੰਦਾ ਸੇਫ ਨਹੀਂ ਹੈਗਾ, ਲਾਜ਼ ਇੱਥੋਂ ਦੇ ਕੋਈ ਇੰਨੇ ਵਧੀਆ ਨਹੀਂ ਹੈਗੇ, ਤੁਸੀਂ ਕੁਛ ਨਹੀਂ ਕਰ ਸਕਦੇ। ਜੇ ਮੰਨ ਲਓ ਇੱਦਾਂ ਚੋਰੀ ਹੁੰਦੀ ਵੀ ਆ, ਤੁਸੀਂ ਦੇਖ ਵੀ ਲਿਆ ਬੰਦੇ ਨੂੰ, ਤੁਸੀਂ ਉਹਨੂੰ ਹੱਥ ਨਹੀਂ ਲਾ ਸਕਦੇ ਕਿਉਂਕਿ ਪੁਲਿਸ ਦਾ ਕਹਿਣਾ ਵੀ ਤੁਸੀਂ ਆਪਦੀ ਸੇਫਟੀ ਕਰੋ, ਉਹ ਬੰਦਾ ਚੋਰੀ ਕਰਕੇ ਜਾ ਰਿਹਾ, ਗੱਡੀ ਭੰਨ ਕੇ ਜਾ ਰਿਹਾ, ਉਹਨੂੰ ਜਾਣ ਦਿਓ, ਜੇ ਉਹਦੇ ਕੋਲ ਪੈਸੇ ਵੀ ਹੈਗੇ ਨੇ ਤੁਹਾਡੇ ਤਾਂ ਲੈ ਜਾਣ ਦਿਓ। ਪਰ ਮੈਨੂੰ ਲੱਗਦਾ ਇੱਥੇ ਕੁਛ ਨਾ ਕੁਛ ਤੁਹਾਡੇ ਹੱਥ ਦੇ ਵਿੱਚ ਰਾਈਟ ਹੋਣੇ ਚਾਹੀਦੇ ਹੈਗੇ ਵੀ ਮੰਨ ਲਓ ਵੀ ਤੁਹਾਡੇ ਕੋਲੇ ਕੋਈ ਇੱਦਾਂ ਦਾ ਹਥਿਆਰ ਹੈ ਨਾ, ਕੋਈ ਲਾਇਸੈਂਸਡ ਹਥਿਆਰ ਹੋਵੇ ਜਾਂ ਕੁਛ ਵੀ ਹੋਵੇ, ਵੀ ਤੁਸੀਂ ਆਪਦੀ ਤਾਂ ਸੇਫਟੀ ਕਰ ਲਓ। ਪਰ ਬੇੜਾ ਗਰਕ ਹੋਇਆ ਪਿਆ ਕੈਨੇਡਾ ਦਾ ਵਾਕਈ। ਪਹਿਲਾਂ ਤਾਂ ਲੋਕਾਂ ਦੀਆਂ ਸੁਣਦੇ ਸੀਗੇ, ਹੁਣ ਆਪਦੇ ਨਾਲ ਇਹ ਚੀਜ਼ ਹੋ ਗਈ ਹੈਗੀ। ਸੋ ਮੈਂ ਉਸ ਤੋਂ ਬਾਅਦ ਗੱਡੀ ਗਰਾਜ ਦੇ ਵਿੱਚ ਲਾਉਣ ਲੱਗ ਗਏ। ਤੇ ਹੁਣ ਪਤਾ ਨਹੀਂ ਵੀ ਜਿਨ੍ਹਾਂ ਲੋਕਾਂ ਦੇ ਨਾਲ ਇਹ ਚੀਜ਼ਾਂ ਹੋਈਆਂ ਨੇ ਉਹੀ ਜਾਣ ਸਕਦੇ ਹੈਗੇ, ਪਰ ਜਿਹੜੇ ਹਜੇ ਸੋਚਦੇ ਨੇ ਵੀ ਨਹੀਂ ਸਾਡੇ ਨਾਲ ਨਹੀਂ ਹੋ ਸਕਦਾ, ਇਹ ਕਿਸੇ ਨਾਲ ਵੀ ਹੋ ਸਕਦਾ ਭਾਈ। GTA ਦੇ ਵਿੱਚ ਤੁਸੀਂ ਕਿਤੇ ਵੀ ਰਹਿੰਦੇ ਹੋ, ਪਹਿਲਾਂ ਤਾਂ ਇਕੱਲਾ ਬਰੈਂਪਟਨ ਸੀਗਾ, ਹੁਣ ਮਿਸੀਸਾਗਾ ਰਹਿੰਦੇ ਹੋਗੇ ਤੁਸੀਂ, ਨੇੜੇ ਤੇੜੇ ਕਿਤੇ ਵੀ ਰਹਿੰਦੇ ਹੋ, ਤੁਸੀਂ ਸੇਫ ਬਿਲਕੁਲ ਨਹੀਂ ਹੈਗੇ। ਆਪਦੀ ਸੇਫਟੀ ਤੁਸੀਂ ਕਰ ਲਓ।
ਗੱਡੀ ਤੁਹਾਡੀ ਜੇ ਬਾਹਰ ਖੜੀ ਹੈਗੀ, ਟਰਾਈ ਕਰ ਲਓ ਉਹਨੂੰ ਗੈਰਾਜ ਦੇ ਵਿੱਚ ਕਰ ਲਓ। ਕਹਿੰਦੇ ਹੁੰਦੇ ਨਾ ਵੀ ਜਦੋਂ ਕੋਈ ਚੀਜ਼ ਇਦਾਂ ਦੀ ਹੁੰਦੀ ਆ ਤਾਂ ਫਿਰ ਤੁਸੀਂ ਲੋਕਾਂ ਨੂੰ ਸਿਆਣੇ ਕਰਨ ਲੱਗ ਜਾਂਦੇ ਹੋਗੇ, ਪਰ ਜਦੋਂ ਆਪਦੇ ਨਾਲ ਹੁੰਦੀ ਇਹ ਚੀਜ਼ ਫਿਰ ਪਤਾ ਲੱਗਦਾ ਐਕਚੁਅਲ ਦੇ ਵਿੱਚ। ਸੋ ਪਹਿਲਾਂ ਤਾਂ ਆਪਾਂ ਨੂੰ ਇਹੀ ਲੱਗਦਾ ਸੀਗਾ ਵੀ ਇਕੱਲੀਆਂ ਗੱਡੀਆਂ ਹੀ ਚੋਰੀ ਹੁੰਦੀਆਂ ਨੇ, ਪਰ ਅੱਜ ਦੇ ਟਾਈਮ ਦੇ ਵਿੱਚ ਸਿਚੁਏਸ਼ਨ ਇਹ ਹੋਈ ਪਈ ਆ, ਬਹੁਤ ਲੋਕਾਂ ਦਾ ਕਹਿਣਾ ਵੀ ਜਿਵੇਂ ਲੋਕਾਂ ਕੋਲੇ ਜੌਬ ਨਹੀਂ ਹੈਗੀ, ਜੌਬਲੈਸ ਨੇ, ਬਹੁਤ ਡਰੱਗੀ ਨੇ ਇੱਥੇ, ਬਹੁਤ ਨਸ਼ੇ ਕਰਦੇ ਨੇ, ਸੋ ਉਹ ਇਹ ਸਾਰੇ ਕੰਮ ਕਰਦੇ ਨੇ। ਸੋ ਸੁਜੈਸ਼ਨ ਇਹੀ ਆ ਵੀ ਜੇ ਤੁਸੀਂ ਆਪਣੀ ਗੱਡੀ ਦੇ ਵਿੱਚ ਪਰਸ ਰੱਖਿਆ ਹੋਇਆ, ਕੈਸ਼ ਰੱਖਿਆ ਹੋਇਆ, ਕੋਈ ਕੀਮਤੀ ਚੀਜ਼ ਰੱਖੀ ਹੋਈ ਆ, ਤਾਂ ਉਹ ਨਾ ਰੱਖੋ। ਜੇ ਆਪਾਂ ਕਹਿ ਦਈਏ ਗੱਡੀਆਂ ਨੂੰ ਲੌਕ ਲਾਉਣ ਦੇ ਨਾਲ ਆਪਾਂ ਨੂੰ ਆਪਣੀ ਸੇਫਟੀ ਹੈਗੀ ਆ, ਨਹੀਂ ਹੈਗੀ। ਹੁਣ ਤਾਂ ਸ਼ੀਸ਼ੇ ਵੀ ਫੁੱਟਣ ਲੱਗ ਗਏ ਹੈਗੇ। ਉਹ ਪਤਾ ਨਹੀਂ ਹੱਥਾਂ 'ਚ ਪਾ ਕੇ ਵੀ ਕੀ ਆਇਆ ਸੀ, ਉਹਨੇ ਦੋ ਐ ਮਾਰੀ ਮੁੱਕੀ ਤੇ ਸ਼ੀਸ਼ਾ ਭੰਨਤਾ, ਠੀਕ ਆ। ਸੋ ਆਪਣੀ ਸੇਫਟੀ ਤੁਹਾਡੇ ਹੱਥ ਦੇ ਵਿੱਚ ਹੀ ਆ ਹੁਣ, ਗੌਰਮੈਂਟ ਕੁਛ ਨਹੀਂ ਕਰੂਗੀ ਤੁਹਾਡੀ ਸੇਫਟੀ ਦੇ ਲਈ ਹੁਣ, ਕਿਉਂਕਿ ਮੈਨੂੰ ਕੱਲ੍ਹ ਦੀ ਕੰਪਲੇਂਟ ਪਾਈ ਹੋਈ ਆ, ਕੋਈ ਮੈਨੂੰ ਰਿਵਰਟ ਨਹੀਂ ਆਇਆ ਉਹਨਾਂ ਦਾ ਕੁਛ, ਉਹਨਾਂ ਨੇ ਕੋਈ ਫੋਲੋ ਅਪ ਨਹੀਂ ਕੀਤਾ ਜਾਂ ਕੋਈ ਕਾਲ ਨਹੀਂ ਆਈ, ਕੁਛ ਨਹੀਂ ਹੋਇਆ, ਠੀਕ ਆ। ਸੋ ਸੇਫਟੀ ਤੁਹਾਡੇ ਹੱਥ ਦੇ ਵਿੱਚ ਆ। ਸੋ ਬੇਸਿਕਲੀ ਇਹੀ ਮੇਨ ਆ ਵੀ ਗੱਡੀ ਗਰਾਜ ਦੇ ਵਿੱਚ ਹੋਵੇ, ਗੱਡੀ ਦੇ ਵਿੱਚ ਕੋਈ ਵੀ ਕੀਮਤੀ ਸਮਾਨ, ਕੋਈ ਤੁਹਾਡੇ ਵਾਲਟ ਜਾਂ ਤੁਹਾਡੇ ਕਾਰਡ ਹੋ ਗਏ ਆ ਜਾਂ ਕੋਈ ਕੈਸ਼ ਹੋ ਗਿਆ, ਕੁਝ ਵੀ ਨਾ ਹੋਵੇ ਤੁਹਾਡੀ ਗੱਡੀ ਦੇ ਵਿੱਚ। ਵੀ ਮੇਕ ਸ਼ੋਰ ਕਰੋ ਵੀ ਜਦੋਂ ਸ਼ਾਮ ਨੂੰ ਤੁਸੀਂ ਗੱਡੀ ਆਪਣੀ ਪਾਰਕ ਕਰਨੀ ਆ, ਸਾਰਾ ਸਮਾਨ ਵਿੱਚੋਂ ਬਾਹਰ ਹੋਵੇ ਤੇ ਗੱਡੀ ਦੀ ਆਰਸੀ ਵੀ ਤੁਸੀਂ ਆਪਣੀ ਬਾਹਰ ਕੱਢ ਕੇ ਰੱਖੋ।